SARAB SUKH prime news ਵਿੱਚ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਤਹਿਤ ਅੱਜ ਅੰਮ੍ਰਿਤਸਰ ਦੇ ਹੱਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਨਿੱਜਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਵਾਰਡ ਨੰਬਰ 47 ਦੇ ਕੌਂਸਲਰ ਵਰਪਾਲ ਬੱਬਰ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਲੜਕੇ ਕੋਟ ਬਾਬਾ ਦੀਪ ਸਿੰਘ ਵਿਖੇ ਇੱਕ ਮੀਟਿੰਗ ਕਰਵਾਈ ਗਈ, ਜਿਸ ਵਿੱਚ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਉਚੇਚੇ ਤੌਰ ਤੇ ਪਹੁੰਚੇ। ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸਰਦਾਰ ਬਲਜਿੰਦਰ ਸਿੰਘ ਔਲਖ ਵੀ ਇਸ ਮੀਟਿੰਗ ਦਾ ਹਿੱਸਾ ਬਣੇ। ਡਾਕਟਰ ਇੰਦਰਬੀਰ ਨਿੱਜਰ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਚੱਲ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਰੋਕਣ ਵਿੱਚ ਉਹ ਵੀ ਮਦਦ ਕਰਨ। ਲੋਕਾਂ ਦੀ ਮਦਦ ਦੇ ਨਾਲ ਹੀ ਇਹ ਨਸ਼ੇ ਦੇ ਕੋਹੜ ਨੂੰ ਪੰਜਾਬ ਵਿੱਚੋਂ ਖਤਮ ਕੀਤਾ ਜਾ ਸਕੇਗਾ।
ਇਹ ਸਰਕਾਰ ਨੇ ਨਸ਼ਾ ਜਿਹੜਾ ਹੋਰ ਜ਼ਿਆਦਾ ਲੋਕਾਂ ਦੇ ਘਰਾਂ 'ਚ ਵਾੜ ਦੇਣਾ ਸੀ। ਸਾਨੂੰ ਤੇ ਹੁਣ ਪਤਾ ਲੱਗਾ, ਅਸੀਂ ਸਾਰੀ ਉਮਰ ਕੰਮ ਕਰ ਸਕਿਆ, ਕੰਮ ਕਰਦੇ ਰਹੇ ਅੱਡਿਆਂ ਤੇ ਬਹਿ ਕੇ, ਤੇ ਸਾਨੂੰ ਤੇ ਹੁਣ ਪਤਾ ਲੋਕਾਂ ਦੇ ਘਰਾਂ 'ਚ ਇੰਨਾ ਨਸ਼ਾ, ਘਰ ਘਰ ਨਸ਼ਾ ਲੋਕਾਂ ਇਹਨਾਂ ਨੇ ਵਾੜ ਦਿੱਤਾ ਹੈ। ਇਸ ਕਰਕੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਕੋਈ ਨਸ਼ਾ ਵੇਚਦਾ ਹੈ ਜਾਂ ਤੁਹਾਨੂੰ ਕੋਈ ਪਤਾ ਲੱਗਦਾ ਹੈ ਤੇ ਪਲੀਜ਼ ਤੁਸੀਂ ਦੱਸੋ, ਤੁਸੀਂ ਮੈਨੂੰ ਆ ਕੇ ਦੱਸ ਸਕਦੇ ਹੋ, ਮੈਂ ਪੂਰੀ ਕਾਰਵਾਈ ਕਰਾਵਾਂਗੇ। ਇਸ ਕਰਕੇ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਬਚੋ। ਇਹ ਨਸ਼ਾ ਬਹੁਤ ਮਾੜੀ ਚੀਜ਼ ਹੈ ਕਿ ਸਾਰਿਆਂ ਦੇ ਘਰ ਖਰਾਬ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ਲਾਘਾਯੋਗ ਵਾ। ਛੋਟੀਆਂ ਮੱਛੀਆਂ ਤੇ ਸਰਕਾਰ ਨੇ ਫੜੀਆਂ ਫੜੀਆਂ, ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਵੱਡੇ ਮਗਰਮੱਛ ਵੀ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ ਨੇ। ਇਹ ਸਰਕਾਰ ਦਾ ਉਪਰਾਲਾ ਵਾ ਜਿਹੜਾ ਬਹੁਤ ਸੋਹਣਾ ਵਾ, ਅਸੀਂ ਇਹ ਸਰਕਾਰ ਦੇ ਨਾਲ ਵਾਂ। ਤੇ ਦੂਜਾ ਤੁਸੀਂ ਜਾਣਦੇ ਜੇ ਕਿ ਵਾਰਡ ਦੇ ਵਿੱਚ ਇੱਕ ਰੱਖਿਆ ਕਮੇਟੀ ਬਣਦੀਆਂ ਪਈਆਂ ਵਾ, ਉਹਦਾ ਵੀ ਅੱਜ ਆਫੀਸਰ ਨੇ ਉਹ ਕਮੇਟੀ ਦੀ ਜਿਹੜੀ ਇੱਕ ਮੈਂਬਰਸ਼ਿਪ ਨੂੰ ਕਰਨਾ ਵਾ।
ਬੱਬਰ ਜੀ ਦੀ ਅਗਵਾਈ ਵਿੱਚ ਇੱਥੇ ਸੰਗਤ ਜੁੜੀ ਆ ਤੇ ਮੈਂ ਇੱਥੇ ਸਾਡੇ ਹਰਮਨ ਪਿਆਰੇ ਨੇਤਾ ਹਲਕਾ ਐਮਐਲਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਜੋ ਕਿ ਆਪਣਾ ਕੀਮਤੀ ਸਮਾਂ ਇਸ ਕੰਮ ਲਈ ਦੇ ਰਹੇ ਆ, ਮੈਂ ਉਹਨਾਂ ਦਾ welcome ਕਰਦਾ ਆ ਤੇ ਬਹੁਤ ਧੰਨਵਾਦ ਕਰਦਾ ਆ ਵੀ ਬੜਾ ਇਨੀਸ਼ੀਏਟਿਵ ਲੈ ਰਹੇ ਆ ਉਹ ਆਪ ਨਿੱਜੀ ਤੌਰ ਤੇ ਹਰ ਮੀਟਿੰਗ ਦੇ ਵਿੱਚ। ਅਜੇ ਕਿ ਕੋਈ ਕੰਪਲਸਰੀ ਨਹੀਂ ਗਾ ਇਹਨਾਂ ਵਾਸਤੇ, ਪਰ ਫਿਰ ਵੀ ਇਹਨਾਂ ਉਚੇਚੇ ਤੌਰ ਤੇ ਪਹੁੰਚਦੇ ਆ ਵੀ ਇਹ ਜਿਹੜੀ ਕੋਹੜ ਆ, ਇਹ ਲਾਹਨਤ ਆ, ਇਹਨੂੰ ਆਪਾਂ ਦੂਰ ਕਰਨ ਵਾਸਤੇ ਹਰ ਉਪਰਾਲੇ ਦੇ ਵਿੱਚ ਮੈਂ ਤੁਹਾਡੇ ਸਾਥ ਆ। ਸਾਥੀਓ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਮੁਹਿੰਮ ਪੂਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਵੀ ਨਸ਼ੇ ਨੂੰ ਆਪਾਂ ਜੜ੍ਹਾਂ ਤੋਂ ਪੱਟਣਾ ਆ। ਇੰਨਾ ਤੇ ਮੈਨੂੰ ਪਤਾ ਨਹੀਂ, ਪਰ ਇੰਨਾ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਊਥ ਹਲਕੇ ਦੇ ਵਿੱਚ ਘਰ ਘਰ ਵਿੱਚ ਪਤਾ ਵੀ ਇਹ ਮੁਹਿੰਮ ਕੋਈ ਚੱਲ ਰਹੀ ਹੈ, ਕਿਉਂਕਿ ਜਿਹੋ ਜਿਹੀਆਂ ਸਾਡੀਆਂ ਪਹਿਲਾਂ ਰੈਲੀਆਂ ਹੋਈਆਂ, ਹੁਣ ਉਸ ਤੋਂ ਬਾਅਦ ਮੀਟਿੰਗਸ ਹੋ ਰਹੀਆਂ ਨੇ, ਇਹਦਾ ਇਹੋ ਹੀ ਆ ਰਿਹਾ ਆ ਰਿਸਪੌਂਸ ਵੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਵਾਕਈ ਸਰਕਾਰ ਨੇ ਜਿਹੜਾ ਜੜ੍ਹਾਂ ਤੋਂ ਖਤਮ ਕਰਨ ਲਈ ਨਸ਼ੇ ਨੂੰ ਇੱਕ ਮੁਹਿੰਮ ਚਲਾਈ ਆ ਤੇ ਉਹਦੇ ਰਿਜ਼ਲਟ ਵੀ ਮਿਲਣੇ ਸ਼ੁਰੂ ਹੋ ਗਏ ਆ। ਜਿਸ ਤਰ੍ਹਾਂ ਐਸਐਚਓ ਸਾਹਿਬ ਨੇ ਦੱਸਿਆ ਆ ਵੀ ਸਾਨੂੰ ਜਿੱਥੇ ਵੀ ਕੋਈ ਟਰੇਸ ਹੁੰਦਾ ਆ, ਅਸੀਂ ਬੰਦਾ ਫੜ ਕੇ ਅੰਦਰ ਦੇ ਦਿੰਦੇ ਆ। ਦੂਜੀ ਸਭ ਤੋਂ ਵੱਡੀ ਗੱਲ ਆ, ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਵੱਲੋਂ ਸਖਤ ਹਦਾਇਤ ਹੀ ਹੋਈ ਆ ਕਿ ਨਸ਼ੇ ਵਾਲੇ ਦੀ ਨਾ ਤੇ ਮਦਦ ਕਰਨੀ, ਨਾ ਇਹਦੇ ਪਿੱਛੇ ਜਾਣਾ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ, ਮੋਹਤਬਰ ਸੱਜਣ ਤੇ ਆਈ ਹੋਈ ਸੰਗਤ ਨੂੰ ਜੀ ਆਇਆਂ ਆਖਦਾ। ਦੇਖੋ, ਜਿਹੜਾ ਨਸ਼ਾ ਆ, ਇਹ ਸਿਰਫ ਜਿਹੜਾ ਵਿਅਕਤੀ ਨਸ਼ਾ ਕਰਦਾ, ਸਿਰਫ ਉਹਦੇ ਲਈ ਹੀ ਹਾਨੀਕਾਰਕ ਨਹੀਂ ਹੈ, ਉਹਦੇ ਪਰਿਵਾਰ ਲਈ, ਸਮਾਜ ਲਈ, ਸਾਰਿਆਂ ਲਈ ਇੱਕ ਜਿਹੜਾ ਕੋਹੜ ਜਿਹੜਾ ਬਣ ਜਾਂਦਾ ਹੈ। ਤੇ ਜਿਹੜਾ ਨਸ਼ਾ ਨਾ ਹੀ ਉਸ ਬੰਦੇ ਦਾ ਸਰੀਰਕ ਨੁਕਸਾਨ ਦੇ ਨਾਲ ਨਾਲ ਉਸ ਦਾ ਵਿੱਤੀ ਨੁਕਸਾਨ, ਸਮਾਜਿਕ ਨੁਕਸਾਨ, ਸੋਸ਼ਲ ਬਾਈਕਾਟ ਜਿਹਨੂੰ ਕਹਿ ਦਿੰਦੇ ਆ। ਰਿਸ਼ਤੇਦਾਰ ਵੀ ਇਹੋ ਜਿਹੇ ਬੰਦੇ ਨੂੰ ਵਿਆਹ ਸ਼ਾਦੀ ਤੇ ਜਾਂ ਕਿਸੇ ਹੋਰ ਵੀ ਕਿਸੇ ਚੀਜ਼ ਤੇ ਬੁਲਾਉਣੋਂ ਗੁਰੇਜ਼ ਕਰ ਦਿੰਦੇ ਆ, ਬਲਕਿ ਪੂਰੇ ਪਰਿਵਾਰ ਨੂੰ ਹੀ ਪਿੱਛੇ ਪਾ ਦਿੰਦੇ ਵੀ ਇਹਨਾਂ ਦਾ ਮੁੰਡਾ ਮਾੜੀ ਸੰਗਤ 'ਚ ਹੈ, ਵੀ ਸਾਡੇ ਕਿਤੇ ਇੱਥੇ ਆਏਗਾ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਸਾਨੂੰ ਜਿਹੜਾ ਵਾ ਲੈਣਾ ਚਾਹੀਦਾ ਆ ਕਿ ਜੇ ਸਾਡੇ ਆਂਢ ਗੁਆਂਢ ਜਾਂ ਕਿਤੇ ਵੀ ਕੋਈ ਸਾਨੂੰ ਲੱਗਦਾ ਕਿ ਉਹ ਕੋਈ ਬੰਦਾ ਗਲਤ ਰਾਹ ਤੇ ਜਿਹੜਾ ਸ਼ੁਰੂ ਕਰ ਰਿਹਾ, ਤੇ ਉਹਦੀ ਜ਼ਰੂਰ ਉਹਨੂੰ, ਉਹਦੇ ਪਰਿਵਾਰ ਨੂੰ ਜਿਹੜਾ ਦੱਸਣਾ ਜ਼ਰੂਰ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਵੀ ਇਹ ਕੋਈ ਨਹੀਂ ਇਹਨਾਂ ਦਾ ਕਰ ਰਿਹਾ ਤੇ ਸਾਨੂੰ ਇਹਦੇ ਨਾਲ ਕੀ ਹੈ। ਜਿਵੇਂ ਆਮ ਜਿਹੀ ਗੱਲ ਆ ਵੀ ਆਪਣੇ ਘਰ ਲੱਗੀ ਅੱਗ ਸਾਨੂੰ ਅੱਗ ਲੱਗਦੀ ਤੇ ਦੂਜਿਆਂ ਲੱਗਦੀ ਬਸੰਤਰ ਲੱਗਦੀ ਹੈ। ਇਹ ਪਹਿਲਾ ਸਮਾਂ ਸੀ ਜਦੋਂ ਲੱਗਦਾ ਸੀ ਵੀ ਫਲਾਨਾ ਕਰ ਰਿਹਾ ਜੀ, ਉਸ ਪਿੰਡ 'ਚ ਉਹ ਕਰ ਰਿਹਾ। ਅੱਜ ਕੱਲ੍ਹ ਕੋਈ ਵੀ ਇਹੋ ਜਿਹਾ ਪਰਿਵਾਰ ਨਹੀਂ ਜਿਹਦੇ ਘਰ ਜਾਂ ਨੇੜੇ ਦੀ ਰਿਸ਼ਤੇਦਾਰੀ 'ਚ ਕੋਈ ਇਹੋ ਜਿਹਾ ਵਿਅਕਤੀ ਨਹੀਂ ਜਿਹੜਾ ਇਸ 'ਚ ਗ੍ਰਸਤ ਹੋ ਚੁੱਕਾ ਹੋਵੇਗਾ। ਤੇ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਜ਼ਰੂਰ ਉਸ ਬੱਚੇ ਨੂੰ, ਉਸ ਵਿਅਕਤੀ ਨੂੰ ਜਿਹੜਾ ਮੌਕਾ ਦੇ ਕੇ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਉਣ ਦਾ ਉਪਰਾਲਾ ਜਿਹੜਾ ਆ ਕਰਨਾ ਚਾਹੀਦਾ ਆ। ਉਹਨੂੰ, ਉਹਦੇ ਪਰਿਵਾਰ ਨੂੰ ਦੱਸੋ, ਜੇ ਤੁਹਾਡੇ ਪਰਿਵਾਰ 'ਚ ਕੋਈ ਹੈ ਜਾਂ ਰਿਸ਼ਤੇਦਾਰੀ 'ਚ ਹੈ, ਪੁਲਿਸ ਨਾਲ ਸਾਂਝਾ ਕਰੋ। ਇਹ ਸਰਕਾਰ ਵੱਲੋਂ ਸਿਹਤ ਵਿਭਾਗ ਦੇ ਨਾਲ ਪੁਲਿਸ ਦਾ ਟਾਈ ਅਪ ਕਰਾ ਕੇ ਜਿਹੜੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕਾਫੀ ਸਹੂਲਤਾਂ ਜਿਹੜੀਆਂ ਮੁਹੱਈਆ ਇਹੋ ਜਿਹੀਆਂ ਕਰਵਾਈਆਂ ਗਈਆਂ ਕਿ ਜੇ ਕਿਸੇ ਨੂੰ ਉੱਥੇ ਦਾਖਲ ਕਰਕੇ ਇਲਾਜ ਦੀ ਲੋੜ ਹੈ ਤੇ ਬਿਲਕੁਲ ਫ੍ਰੀ ਉਹਦਾ ਇਲਾਜ ਕੀਤਾ ਜਾ ਰਿਹਾ।
ਦਵਾਈ ਦੇ ਨਾਲ ਨਾਲ ਉਹਦੇ ਰਹਿਣ ਦਾ ਪ੍ਰਬੰਧ, ਉਹਦੇ ਖਾਣ ਪੀਣ ਦਾ ਪ੍ਰਬੰਧ ਵੀ ਜਿਹੜਾ ਸਰਕਾਰ ਵੱਲੋਂ ਸਾਰਾ ਕੀਤਾ ਜਾ ਰਿਹਾ। ਨਸ਼ਾ ਛੁਡਾਊ ਕੇਂਦਰ ਜੇ ਬੈੱਡਾਂ ਦੀ ਕਮੀ ਸੀ ਤੇ ਜਿਹੜੇ ਦੂਸਰੇ ਹਸਪੀਟਲਸ ਨੇ ਸਰਕਾਰ ਦੇ, ਉਹਨਾਂ ਦੇ ਬੈੱਡ ਇਹਨਾਂ ਨਾਲ ਹੀ ਪੈਨਲ ਕੀਤੇ ਗਏ ਆ। ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਨਾਲ ਸਾਡੀ ਪੁਲਿਸ ਦੀ ਗਾਰਡ ਉੱਥੇ ਲਗਾਈ ਗਈ ਹੈ ਕਿ ਜੇ ਕੋਈ ਸ਼ੁਰੂ 'ਚ 2-4 ਦਿਨ ਕਿਸੇ ਦਾ ਨਹੀਂ ਉੱਥੇ ਦਿਲ ਲੱਗਦਾ, ਕੋਈ ਮਨ ਲੱਗਦਾ, ਕੋਈ ਭੱਜਣ ਨੂੰ ਕਰਦਾ, ਤਾਂ ਉਹਦੀ ਉੱਥੇ ਇੱਕ ਕੇਅਰ ਕੀਤੀ ਜਾ ਸਕੇ, ਕਿ ਉਹਦੀ ਨਿਗਰਾਨੀ ਕੀਤੀ ਜਾ ਸਕੇ, ਉੱਥੋਂ ਛੱਡ ਕੇ ਨਾ ਜਾਵੇ। ਡੀਟੌਕਸੀਫਿਕੇਸ਼ਨ ਤੋਂ ਇਲਾਵਾ ਜਿਹੜਾ ਰੀਹੈਬਿਲਿਟੇਸ਼ਨ ਵੀ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਹਨੂੰ ਮੁੜ ਵਸੇਬਾ ਕਹਿੰਦੇ। ਉੱਥੇ ਪਲੰਬਿੰਗ ਦਾ ਕੰਮ, ਇਲੈਕਟ੍ਰੀਸ਼ਨ ਦਾ ਕੰਮ, ਇੱਥੋਂ ਤੱਕ ਕਿ ਜਿਵੇਂ ਫਾਸਟ ਫੂਡ ਜਾਂ ਇਹੋ ਜਿਹੀਆਂ ਕੋਈ ਛੋਟੀਆਂ ਰੇਹੜੀਆਂ ਤੇ ਜਿਹੜੇ ਕੋਈ ਬਰਗਰ ਜਾਂ ਨੂਡਲਸ ਕੋਈ ਬਣਾਉਣਾ, ਉਹ ਚੀਜ਼ ਉਹਨਾਂ ਨੂੰ ਸਿਖਾਈ ਜਾ ਰਹੀ ਹੈ ਤਾਂ ਕਿ ਉਹ ਜੇ ਨਸ਼ਾ ਛੱਡ ਕੇ ਬਾਹਰ ਆ ਕੇ ਆਪਣੇ ਆਪ ਨੂੰ ਇੱਕ ਕਿਸੇ ਵੱਲ ਆਪਣਾ ਬਿਜ਼ੀ ਰੱਖ ਸਕਣ ਤੇ ਆਪਣਾ ਜਿਹੜਾ ਗੁਜ਼ਾਰਾ ਜਿਹੜਾ ਕੱਢਣ ਵਾਸਤੇ ਆਪਣੀ ਕਮਾਈ ਕਰ ਸਕਣ। ਤੇ ਦੂਜੇ ਜਿਹੜੇ ਵੇਚਣ ਵਾਲਿਆਂ ਦੀ ਉਹਦੀ ਜਾਣਕਾਰੀ ਵਾਸਤੇ ਸਰਕਾਰ ਨੇ ਤੇ ਡਿਪਾਰਟਮੈਂਟ ਵੱਲੋਂ ਬਹੁਤ ਸਾਰੇ ਪਲੇਟਫਾਰਮ, ਹੈਲਪਲਾਈਨਸ ਜਾਰੀ ਕੀਤੀਆਂ, ਜਿੱਥੇ ਸੂਚਨਾ ਦੇਣ ਵਾਲੇ ਦਾ ਬਿਲਕੁਲ ਕੌਨਫੀਡੈਂਸ਼ੀਅਲ ਤੇ ਗੁਪਤ ਰੱਖਿਆ ਜਾਂਦਾ ਹੈ। ਜੇ ਤੁਸੀਂ ਸਿੱਧੇ ਤੌਰ ਤੇ ਦੱਸਣਾ ਚਾਹੁੰਦੇ ਪੁਲਿਸ ਨੂੰ, ਉਹ ਵੀ ਦੱਸ ਸਕਦੇ ਹੋ, ਤੇ ਜੇ ਤੁਹਾਨੂੰ ਲੱਗਦਾ ਕਿ ਕਿਤੇ ਤੁਹਾਡੀ ਜਾਣਕਾਰੀ ਨਾ ਸਾਂਝੀ ਹੋਵੇ ਤੇ ਉਹਨਾਂ ਐਪਸ ਤੇ ਤੁਸੀਂ ਜਾਣਕਾਰੀ ਦੇ ਸਕਦੇ ਹੋ। ਅਜੇ ਲਾਸਟ ਮੀਟਿੰਗ ਦੌਰਾਨ ਹੀ ਕੋਈ ਗੱਲ ਸਾਡੇ ਧਿਆਨ 'ਚ ਲਿਆਂਦੀ ਗਈ ਸੀ ਉੱਥੇ ਕਿ ਕਿਸੇ ਗਲੀ 'ਚ ਕੋਈ ਇਸ ਤਰ੍ਹਾਂ ਕਰ ਰਿਹਾ, ਤੇ ਪਰਸੋਂ ਜਿਹੜਾ ਉੱਥੇ ਅਸੀਂ ਮੁਕੱਦਮਾ ਦਰਜ ਕਰਕੇ ਕੋਈ ਲੇਡੀ ਸੀ, ਉਹ ਨਸ਼ੇ ਦਾ ਧੰਦਾ ਕਰਦੀ ਸੀ, ਉਹਦੇ ਵੇਚ ਕੇ ਉਹਨੂੰ ਅੰਦਰ ਭੇਜਿਆ ਹੈ। ਤੇ ਬਿਲਕੁਲ ਜਿਹੜਾ ਸਖਤੀ ਨਾਲ ਪੁਲਿਸ ਜਿਹੜਾ ਐਨਫੋਰਸਮੈਂਟ ਆਪਣੀ ਕਰ ਰਹੀ ਹੈ, ਤੇ ਤੁਹਾਡੇ ਲੋਕਾਂ ਦਾ, ਸਮਾਜ ਦਾ ਇਹ 'ਚ ਸਾਥ ਚਾਹੀਦਾ ਹੈ, ਤੇ ਉਹਦਾ ਸਾਥ ਦਿਓ ਤਾਂ ਕਿ ਜਿਹੜਾ ਨਸ਼ੇ ਦੀ ਜਿਹੜੀ ਇਹੋ ਜਿਹੀ ਬਿਮਾਰੀ ਹੈ, ਉਹਨੂੰ ਜੜ੍ਹ ਤੋਂ ਜਿਹੜਾ ਵੱਢਿਆ ਜਾ ਸਕੇ।
ਸੱਜਣ ਵੀਰ, ਸਾਡੇ ਹਲਕੇ ਦੇ ਸਾਰੇ ਲੀਡਰ ਸਾਹਿਬਾਨ, ਐਸਐਚਓ ਸਾਹਿਬਾਨ, ਉਹਨਾਂ ਦਾ ਸਾਥੀ, ਆਪ ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ਗੱਲਾਂ ਸਾਰੀਆਂ ਹੋ ਗਈਆਂ ਨੇ, ਗੱਲਾਂ ਵੀ ਰਿਪੀਟ ਹੋ ਰਹੀਆਂ ਨੇ। ਐਸਐਚਓ ਸਾਹਿਬ ਨੇ, ਆਈਐਸ ਸਾਹਿਬ ਨੇ ਬਹੁਤ ਤਰੀਕੇ ਨਾਲ ਸਮਝਾਇਆ ਕਿ ਜਿਹੜੇ ਬੱਚੇ ਨੂੰ ਲੋੜ ਹੈ, ਜਿਹੜੇ ਬਜ਼ੁਰਗ ਨੂੰ ਲੋੜ ਹੈ, ਅਸੀਂ ਉਹਨੂੰ ਖੜ ਕੇ ਹਸਪਤਾਲ ਦਾ ਇਲਾਜ ਪੂਰਾ ਪੂਰਾ ਕਰਾ ਸਕਦੇ ਹਾਂ। ਪਰ ਇਹਦੇ 'ਚ ਇੱਕ ਵਾਰ ਸਾਨੂੰ ਆਵਾਜ਼ ਆਉਣੀ ਚਾਹੀਦੀ ਹੈ। ਉਹ ਬੰਦਾ ਜਾਂ ਬੰਦੇ ਦੇ ਪਰਿਵਾਰ ਜਿਹੜੇ ਇੱਕ ਵਾਰ ਤੇ ਕਹਿਣ ਸਾਡੇ ਬੱਚੇ ਨੂੰ ਲੋੜ ਹੈ, ਉਹਨੂੰ ਲੈ ਜਾਓ। ਸੁਲਤਾਨਵਿੰਡ ਪਿੰਡ 4 ਦਿਨ ਪਹਿਲਾਂ ਮੀਟਿੰਗ ਸੀ ਤੇ ਉੱਥੇ ਇਹ ਰੌਲਾ ਪੈ ਗਿਆ, ਫਲਾਣਾ ਮਰ ਗਿਆ, ਫਲਾਣਾ ਮਰ ਗਿਆ, 4 ਦਿਨ ਅੱਜ ਮਿਲਿਆ, 4 ਦਿਨ ਦਾ ਨਸ਼ਾ ਨਹੀਂ ਸੀ ਮਿਲਿਆ ਉਹਨੂੰ। ਸਾਡੇ ਜਿਹੜਾ ਰਿਵਾਜ ਬਣ ਗਿਆ ਨਾ, ਉਹ ਇਹ ਬਣ ਗਿਆ ਕਿ ਜੇ ਐਕਸੀਡੈਂਟ ਹੋਇਆ ਹੋਵੇ ਨਾ ਤੇ ਲੋਕੀ ਬਚਾਉਂਦੇ ਘੱਟ ਨੇ ਤੇ ਵੀਡੀਓ ਬਹੁਤੀ ਬਣਾਉਂਦੇ ਨੇ। ਹੁਣ ਮੈਨੂੰ ਇੱਕ ਗੱਲ ਦੀ ਸਮਝ ਆਈ, ਮੈਂ ਪਿੰਡ ਵਾਲਿਆਂ ਨੂੰ ਨਹੀਂ ਕਿਹਾ, ਮੈਂ ਕਿਹਾ ਜੇ ਬੱਚੇ ਨੂੰ ਨਸ਼ਾ ਨਹੀਂ ਸੀ ਮਿਲ ਰਿਹਾ ਔਰ ਬੱਚਾ ਤੜਫ ਰਿਹਾ ਸੀ, ਰੋਟੀ ਨਹੀਂ ਸੀ ਮਿਲ ਰਹੀ, ਘਰ ਗਰੀਬ ਸੀਗਾ, ਤੇ ਸਰਕਾਰ ਨੇ ਅਰੇਂਜਮੈਂਟ ਕੀਤਾ, ਸਾਨੂੰ ਕੋਈ ਦੱਸਦਾ ਤੇ ਸਹੀ।
ਹੁਣ ਸਾਨੂੰ ਹਰ ਇੱਕ ਹਲਕੇ ਦਾ ਪਤਾ ਨਹੀਂ ਹੋ ਸਕਦਾ। ਇਹ ਤਾਂ ਸਾਨੂੰ ਲੋਕ ਹੀ ਦੱਸਣਗੇ ਨਾ ਕਿ ਆਹ ਬੰਦਾ ਜੇ ਬੜਾ ਪਰੇਸ਼ਾਨ ਤੇ ਲੈ ਜਾਓ ਕਿਤੇ। ਅਸੀਂ ਚੁੱਕ ਕੇ ਲੈ, ਅੱਛਾ, ਚੁੱਕ ਕੇ ਪੁਲਿਸ ਲੈਂਦੀ ਹੈ, ਨਹੀਂ ਗੱਲ ਕਿ ਲੈ ਜਾਂਦੇ, ਆਪਣੀ ਗੱਡੀ ਲੈ ਜਾਂਦੇ, ਜਾ ਕੇ ਉੱਥੇ ਦਾਖਲ ਕਰਾ ਕੇ ਆਉਂਦੇ ਆ। ਔਰ ਉੱਥੇ ਪੂਰਾ ਅਰੇਂਜਮੈਂਟ ਹੈ, ਖਾਣ ਪੀਣ ਦਾ, ਦਵਾਈਆਂ ਦਾ, ਗਲੂਕੋਜ਼ ਦਾ। ਉਹਨੂੰ ਗਲੂਕੋਜ਼ ਦੀਆਂ ਦੋ ਬੋਤਲਾਂ ਲੱਗੀਆਂ ਹੁੰਦੀਆਂ ਨੇ, ਕਾਇਮ ਹੋਣਾ ਸੀ। ਮਰਨ ਵਾਲੀ ਗੱਲ ਤੇ ਨਹੀਂ ਸੀ ਘੱਟੋ ਘੱਟ ਹੋਣੀ। ਸੋ ਇਸ ਕਰਕੇ ਕੋਈ ਨਾ ਕੋਈ ਉੱਦਮ ਤਾਂ ਸਾਨੂੰ ਕਰਨਾ ਪਏਗਾ। ਅਸੀਂ ਨਾ, ਮੇਰੀ ਗੱਲ ਦਾ ਬੁਰਾ ਨਾ ਪਾਸੇ ਮੰਨਿਓ, ਅਸੀਂ ਮੈਨੂੰ ਲੱਗਦਾ ਬਹੁਤੇ ਕੰਪਲੇਨੈਂਟ ਜਿਹੇ ਬਣ ਗਏ ਹਾਂ, ਰੋਈ ਜਾਂਦੇ ਹਾਂ, ਹਰ ਇੱਕ ਗੱਲ ਨੈਗੇਟਿਵ ਕਰੀ ਜਾਂਦੇ ਹਾਂ। ਔਰ ਅੱਜ ਹੀ ਕਿਤੇ ਗੱਲ ਚੱਲ ਰਹੀ ਸੀ, ਸ਼ਾਇਦ ਚੀਫ ਕੌਂਸਲ ਦੀਵਾਨ 'ਚ ਗੱਲ ਚੱਲ ਰਹੀ ਸੀ, ਭਾਈ ਕੁਲਦੀਪ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ, ਆਪਣੇ ਬੇਟੇ ਬਾਰੇ ਗੱਲ ਦੱਸੀ ਹੈ ਵੀ ਕਿਸ ਤਰ੍ਹਾਂ ਘੱਟ ਫੀਸ ਦੇ ਨਾਲ ਦਾਖਲਾ ਮਿਲ ਗਿਆ, ਫਿਰ ਕਿਸ ਤਰ੍ਹਾਂ ਔਨ the spot, ਜਿਹੜਾ ਮੈਨੂੰ ਯਾਦ ਹੈ ਨਿੱਕੇ ਹੁੰਦੇ ਸੀ, ਸਾਨੂੰ ਕਿੰਨੇ ਕਿੰਨਾ ਟਾਈਮ ਲੱਗ ਜਾਂਦਾ ਸੀਗਾ ਸਿਫਾਰਿਸ਼ ਦੇ ਨਾਲ ਵੀ ਡੋਮਿਸਾਈਲ ਸਰਟੀਫਿਕੇਟ। ਇਹ ਕਹਿੰਦੇ ਬੈਠੇ ਡੋਮਿਸਾਈਲ ਬਣ ਗਿਆ ਉੱਥੇ, ਰਸੀਦ ਦਿੱਤੀ, ਰਸੀਦ ਤੇ ਪ੍ਰਿੰਟ ਹੋ ਗਈ, 40 ਮਿੰਟ ਰਸੀਦ ਮਿਲ ਗਈ ਤਾਂ ਉਹਨਾਂ ਮੰਨ ਲਈ। ਸੋ ਇਹ ਜਦੋਂ ਕੰਮ ਕਰਨ ਦੀ ਨੀਤ ਹੋਵੇ ਨਾ, ਕੰਮ ਚੰਗੇ ਹੋ ਜਾਂਦੇ ਨੇ। ਮੈਂ ਸਿਰਫ ਇਹ ਗੱਲ ਕਹਿੰਦਾ ਕਿ ਸਾਡੀ ਜਿਹੜੀ ਕੌਮ ਹੈ ਨਾ, ਇਹ ਚੜ੍ਹਦੀ ਕਲਾ ਵਾਲੀ ਕੌਮ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ। ਜਦੋਂ ਤੁਹਾਡੇ ਪੱਲੇ ਕੁਛ ਨਹੀਂ ਸੀ ਹੁੰਦਾ, ਕੌਮ ਦੇ ਪੱਲੇ ਕੁਛ ਨਹੀਂ ਸੀ ਹੁੰਦਾ, ਘੋੜਿਆਂ ਤੇ ਰਹਿੰਦੇ ਸੀਗੇ, ਜੰਗਲਾਂ 'ਚ ਰਹਿੰਦੇ ਸੀਗੇ, ਕੋਈ ਘਰ ਨਹੀਂ, ਕੋਈ ਬਾਰ ਨਹੀਂ, ਚੜ੍ਹਦੀ ਕਲਾ 'ਚ ਰਹਿੰਦੇ ਸੀਗੇ। ਹੁਣ ਸਾਡੇ ਕੋਲ ਸਭ ਕੁਛ ਹੈਗਾ। ਚਲੋ ਕਿਸੇ ਕੋਲ ਚੰਗੇ ਘਰ ਨੇ, ਕਿਸੇ ਕੋਲ ਮਾੜੇ ਘਰ ਨੇ, ਕੋਈ ਜ਼ਿਆਦਾ ਪੈਸੇ ਕਮਾ ਰਿਹਾ, ਘੱਟ ਕਮਾ ਰਿਹਾ, ਲੇਕਿਨ ਹਰ ਇੱਕ ਕੋਲ ਮਾੜਾ ਚੰਗਾ ਜ਼ਰੀਆ ਹੈਗਾ। ਅਸੀਂ ਢਹਿੰਦੀ ਕਲਾ ਰਹਿੰਦੇ ਕਿਉਂ? ਮੈਂ ਇਹ ਨਹੀਂ ਚਾਹੁੰਦਾ, ਮੈਂ ਨਹੀਂ ਕਹਿੰਦਾ ਕਿ ਸਾਡੇ ਸੀਨੀਅਰ ਬੰਦੇ ਤੁਸੀਂ ਦੱਸੋ ਨਾ ਸਾਨੂੰ, ਤੁਸੀਂ ਕਹੋ ਨਹੀਂ ਸਭ ਠੀਕ ਹੈ, ਮੈਂ ਨਹੀਂ ਚਾਹੁੰਦਾ ਇਹ ਦੂਜੀ ਗੱਲ ਹੋਵੇ। ਪਰ ਤੁਸੀਂ ਇਹ ਜ਼ਰੂਰ ਵੇਖ ਲਿਆ ਕਰੋ ਕਿ ਯਾਰ ਕੋਸ਼ਿਸ਼ ਕਰ ਰਹੇ ਨੇ, ਔਰ ਜਿੰਨਾ ਕੁ ਸਾਡੇ ਕੋਲ ਰਿਸੋਰਸਸ ਨੇ, ਜਿੰਨੇ ਸਾਡੇ ਕੋਲ ਇੱਕ ਸਿਸਟਮ ਹੈ, ਉਹਦੇ 'ਚ ਹੀ ਚੱਲਣਾ ਹੁੰਦਾ ਨਾ, ਉਸ ਤੋਂ ਬਾਹਰ ਨਹੀਂ ਜਾ ਸਕਦੇ ਅਸੀਂ। ਸਾਡੇ ਕੋਲ ਅਨਲਿਮਿਟਿਡ ਗੱਡੀਆਂ ਵੀ ਨਹੀਂ ਹੈਗੀਆਂ, ਮੈਨ ਪਾਵਰ ਵੀ ਨਹੀਂ ਹੈਗੀ, ਪੈਸੇ ਵੀ ਨਹੀਂ ਹੈਗੇ, ਲੇਕਿਨ ਜਿੰਨਾ ਕੁ ਸਾਡੇ ਕੋਲ ਹੈਗਾ, ਅਸੀਂ ਉਹਨੂੰ ਫਿਰ ਸਾਰਾ ਇਲਾਕਾ ਚਲਾਉਣਾ ਹੁੰਦਾ ਜਿੰਨਾ ਕੁ ਹੈਗਾ ਨਾ। ਸੋ ਉਹਦੇ ਨਾਲ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੀ ਇਹ ਬੇਨਤੀ ਹੈ, ਚੜ੍ਹਦੀ ਕਲਾ ਰਿਹਾ ਕਰੋ, ਚੜ੍ਹਦੀ ਕਲਾ ਰਹੋ। ਤੁਹਾਨੂੰ ਸਰਕਾਰ ਨਾ ਚੰਗੀ ਲੱਗੇ, ਵੋਟ ਨਾ ਪਾਓ। ਆਪਣਾ ਮੂਡ ਕਿਉਂ ਖਰਾਬ ਕਰਨਾ ਆਪਣਾ? ਤੁਸੀਂ ਆਪਣਾ ਮੂਡ ਨਾ ਖਰਾਬ ਕਰਿਆ ਕਰੋ। ਤੁਸੀਂ ਕਹੋ ਸਭ ਠੀਕ ਹੈ, ਦਿਲ 'ਚ ਗੱਲ ਰੱਖ ਲਿਆ ਕਰੋ, ਠੀਕ ਹੈ ਨਾ ਗੱਲ? ਲੇਕਿਨ ਚੜ੍ਹਦੀ ਕਲਾ ਰਹੋ। ਸੋ ਦੂਜੀ ਗੱਲ ਤੁਹਾਨੂੰ ਵੀਰ ਜੀ ਨੇ ਦੱਸੀ ਕਿ ਮੈਂ ਚਾਹੁੰਦਾ ਕਿ ਦੇਖੋ, ਜਿਹੜੀ ਕੌਮ, ਅੱਜ ਪੰਜਾਬੀਆਂ ਨੂੰ ਪਤਾ ਕਿਹਦੀ ਲੋੜ ਹੈ? ਪੰਜਾਬੀਆਂ ਨੂੰ ਤਿੰਨ ਚੀਜ਼ਾਂ ਦੀ ਲੋੜ ਹੈ। ਸਾਨੂੰ ਪੜ੍ਹਨ ਦੀ ਲੋੜ ਹੈ। ਪੰਜਾਬੀ ਨਹੀਂ ਜੇ ਪੜ੍ਹ ਰਹੇ, ਨਹੀਂ ਜੇ ਪੜ੍ਹ ਰਹੇ, ਨਹੀਂ ਜੇ ਪੜ੍ਹ ਰਹੇ। ਔਰ ਇਸ ਇਲਾਕੇ ਦੇ ਬੱਚੇ ਬਿਲਕੁਲ ਨਹੀਂ ਪੜ੍ਹਦੇ। ਸਾਰੇ ਆਪਣਾ ਥੋੜ੍ਹਾ ਬਹੁਤ ਪੜ੍ਹ ਕੇ ਦੁਕਾਨ ਤੇ ਬਹਿ ਕੇ ਜਾ ਕੇ ਖੁਸ਼ ਹੋ ਜਾਂਦੇ ਆ, ਸਾਡਾ ਕੰਮ ਸਰ ਗਿਆ। ਜਿਹੜੀ ਕੌਮ ਪੜ੍ਹੂਗੀ ਨਹੀਂ, ਪਿੱਛੇ ਪੈ ਜਾਏਗੀ। ਮੰਨ ਲਓ ਮੇਰੀ ਗੱਲ ਧਿਆਨ ਨਾਲ, ਜਿਹੜੀ ਕੌਮ ਫਿਜ਼ੀਕਲੀ ਫਿਟ ਨਹੀਂ ਹੋਏਗੀ, ਉਹ ਪਿਛਾਂਹ ਪੈ ਜਾਏਗੀ, ਕਿਉਂਕਿ ਫਿਜ਼ੀਕਲ ਫਿਟਨੈਸ, ਮੈਂਟਲ ਫਿਟਨੈਸ ਜੁੜੀਆਂ ਹੋਈਆਂ ਨੇ।
ਤੀਜੀ ਗੱਲ ਇਹ ਜੇ ਸਾਡੀ ਕਿ ਜਿਹੜੀ ਕੌਮ ਕਾਰੋਬਾਰ ਚੰਗਾ ਨਹੀਂ ਕਰੇਗੀ, ਉਹ ਪਿਛਾਂਹ ਪੈ ਜਾਏਗੀ। ਅਸੀਂ ਤਿੰਨੋਂ ਪਿਛਾਂਹ ਪੈ ਗਏ ਹਾਂ। ਅਸੀਂ ਕਿੰਨੇ ਚੰਗੇ ਕਾਰੋਬਾਰੀ ਹੁੰਦੇ ਸੀਗੇ, ਇੰਡੀਆ 'ਚ ਨੰਬਰ 1 ਸੀਗੇ। ਅਬ ਦੇਖੋ, ਸਾਡੇ ਜਿੰਨੇ ਇੱਥੇ ਸਵਰਨਕਾਰ ਵੀਰ ਨੇ, ਕਿੱਥੇ ਕਿੱਥੇ ਸੋਨਾ ਜਾਂਦਾ, ਕਿੱਥੇ ਕਿੱਥੇ ਪ੍ਰੋਡਕਟ ਜਾਂਦੇ ਸੀਗੇ, ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਸੀਗੇ। ਅਸੀਂ ਉਹ ਆਪਣੇ ਉਸੇ ਖੁਸ਼ੀ 'ਚ ਪੈ ਗਏ, ਬੜਾ ਸਾਰਾ ਕੰਮ ਹੋ ਗਿਆ, ਬੜੇ ਸਾਰੇ ਤੋਂ ਘਰ ਪਾ ਲਿਆ, ਗੱਡੀ ਲੈ ਲਈ, ਗੋਲੀ ਮਾਰਤੀ, ਚਪੇੜਾਂ ਕਿਸੇ ਨੂੰ ਮਾਰਤੀਆਂ, ਥਾਣੇ ਸ਼ਿਕਾਇਤ ਕਰਤੀ, ਇਸੇ ਕੰਮ 'ਚ ਪੈ ਗਏ ਸੀ। ਅਸੀਂ ਹੋਰ ਤਰੱਕੀ ਕਿਉਂ ਨਹੀਂ ਕੀਤੀ? ਸਾਡਾ ਬਾਕੀ ਸ਼ਹਿਰ ਅੱਗੇ ਕਿਉਂ ਨਿਕਲ ਗਏ? ਮੇਰੇ ਪੁਆਇੰਟ ਸਮਝ ਰਹੇ ਹੋ ਨਾ? ਅਸੀਂ ਕਾਰੋਬਾਰ ਛੱਡਤਾ ਆਪਣਾ, ਅਸੀਂ ਪੜ੍ਹਨਾ ਛੱਡਤਾ, ਅਸੀਂ ਸਪੋਰਟ ਛੱਡਤੀ। ਕਿੱਥੇ ਪੰਜਾਬ ਨੰਬਰ 1 ਤੇ ਹੁੰਦਾ ਸੀਗਾ, ਹੁਣ ਕਿੱਥੇ ਅਸੀਂ? ਕਿਤੇ ਵੀ ਨਹੀਂ। ਹਰਿਆਣਾ ਛੋਟਾ ਜਿਹਾ ਪ੍ਰਾਂਤ ਆ, ਸਾਨੂੰ ਕਿੱਥੇ ਅੱਗੇ ਨਿਕਲ ਗਿਆ। ਸੋ ਐਕਸਰਸਾਈਜ਼ ਕਰੋ। ਇਹਦੇ ਵਾਸਤੇ ਸਰਕਾਰਾਂ ਦੇ ਵੀ ਕੰਮ ਹੁੰਦੇ ਆ, ਸਰਕਾਰਾਂ ਨੂੰ ਤੁਹਾਨੂੰ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ ਨੇ, ਜਿਹੜੀ ਕਿ ਬਹੁਤ ਦੇਰ ਤੋਂ ਤੁਸੀਂ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੀ ਮਾੜੀ ਕਿਸਮਤ ਹੈ, ਸਾਡੇ ਗਰਾਊਂਡਾਂ ਸੜਕਾਂ ਬਹੁਤ ਨਹੀਂ ਹੈਗੀਆਂ, ਕਿਉਂਕਿ ਜਿਹਨੇ ਸ਼ਹਿਰ ਪਲਾਨ ਕੀਤਾ, ਉਹਨੇ ਗਰਾਊਂਡਾਂ ਛੱਡੀਆਂ ਨਹੀਂ ਕਿਤੇ। ਹੁਣ ਲੇਕਿਨ ਜਿਹੜੇ ਪੁਲ ਪਲ ਜਿਹਾ ਬਣ ਰਹੇ, ਨਵੇਂ ਪੁਲ ਬਣ ਰਹੇ ਆ, ਉਹ ਥੱਲੇ ਗਰਾਊਂਡਾਂ ਬਣਾ ਰਹੇ ਆ। ਮੈਂ ਤੁਹਾਨੂੰ ਘੱਟੋ ਘੱਟ 6 ਕ੍ਰਿਕਟ ਦੇ ਨੈਟ ਲਾ ਕੇ ਦੇਣੇ ਨੇ ਅਗਲੇ 6 ਮਹੀਨੇ 'ਚ, ਘੱਟੋ ਘੱਟ 6, ਹੋਰ 8 ਹੀ ਬਣ ਜਾਣ। ਵਾਲੀਬਾਲ ਲਾ ਕੇ ਦੇਣੀ ਹੈ, ਪਿਕਲ ਬਾਲ ਲਾ ਕੇ ਦੇਣੀ ਹੈ, ਬਾਸਕਟਬਾਲ ਲਾ ਕੇ ਦੇਣੀ ਹੈ। ਸੋ ਤੁਹਾਨੂੰ ਬਹੁਤ ਸਾਰੀ ਗਰਾਊਂਡਾਂ ਨਜ਼ਰ ਆਉਣਗੀਆਂ। ਤੁਹਾਨੂੰ ਘੱਟੋ ਘੱਟ ਚਾਰ ਜਗ੍ਹਾ ਸ਼ਹਿਰ 'ਚ, ਸਾਰੇ ਆਪਣੇ ਹਲਕੇ ਚਾਰ ਜਗ੍ਹਾ ਤੇ ਅਸੀਂ ਜਿਮ ਲਾ ਕੇ ਦੇਣੇ ਆ। ਅਸੀਂ 60 ਲੱਖ ਰੁਪਏ ਕੱਢੇ ਨੇ ਇਸ ਕੰਮ ਲਈ, 15-15 ਲੱਖ ਲਾਵਾਂਗੇ। ਜਗ੍ਹਾ ਤੁਸੀਂ ਦੱਸ ਦਿਓ ਸਾਨੂੰ ਜਿੱਥੇ ਆਬਾਦੀ ਕਾਫੀ ਹੋਵੇ। 10 ਕੁ ਲੱਖ ਬਿਲਡਿੰਗ ਬਣਾਉਣ ਤੇ ਲੱਗ ਜਾਏਗਾ, 20 ਬਾਈ 25 ਦਾ ਕਮਰਾ ਬਣ ਜਾਏਗਾ, ਖਿੜਕੀਆਂ ਲੱਗ ਜਾਣਗੀਆਂ, ਬੂਹੇ ਲੱਗ ਜਾਣਗੇ, 5 ਕੁ ਲੱਖ ਦਾ ਉੱਥੇ ਸਮਾਨ ਆ ਜਾਏਗਾ, ਵੇਟ, ਸਾਈਕਲ, ਸੁਕਲ ਸਾਰਾ ਕੁਝ। ਸੋ ਇਹ ਸਾਡੀ ਪਲੈਨਿੰਗ ਹੈਗੀ ਆ ਕਿ ਸਿਰਫ ਬੱਚੇ ਨਹੀਂ, ਸਾਡੀ ਬੀਬੀ ਵੀ ਐਕਸਰਸਾਈਜ਼ ਕਰਨ। ਓਪਨ ਜਿਮ ਅੱਡ ਹੈ, ਇਹ ਕਲੋਜ਼ ਜਿਮ ਦੀ ਗੱਲ ਕਰ ਰਿਹਾ ਹਾਂ, ਜਿੱਥੇ ਬੰਦ ਕਮਰੇ 'ਚ ਤੁਸੀਂ ਜਾ ਕੇ ਇਹ ਕਰ ਸਕੋਗੇ। ਓਪਨ ਜਿਮ ਵੀ ਰੱਖੇ ਨੇ, ਪਾਰਕਾਂ ਵਾਸਤੇ ਪੈਸੇ ਰੱਖੇ ਨੇ। ਔਰ ਤੁਸੀਂ ਹੈਰਾਨ ਹੋਵੋਗੇ, ਅੱਜ ਦੇ ਦਿਨ 'ਚ ਵੀ ਸਾਡੇ ਘੱਟੋ ਘੱਟ ਬਹੁਤ ਨਹੀਂ ਤੇ ਮੈਨੂੰ ਲੱਗਦਾ 100 ਘਰ ਕੱਚੇ ਹੋਣੇ ਆ। ਕੱਚਿਆਂ ਦਾ ਮਤਲਬ ਛੱਤਾਂ ਨਹੀਂ ਹੈਗੀਆਂ, ਛੱਤਾਂ ਬਾਲੇ ਦੀਆਂ, ਬਾਲੇ ਗਲੇ ਪਏ, ਸੜੇ ਪਏ ਆ। ਹਰ ਮੀਂਹ 'ਚ ਦੋ, ਤਿੰਨ, ਚਾਰ ਛੱਤਾਂ ਡਿੱਗ ਪਈਆਂ ਨੇ। ਆਹ ਸਾਡਾ ਹਾਲ ਹੈ। ਸਾਨੂੰ ਜਿਹੜੀ ਪਹਿਲੀ ਸਰਕਾਰ ਸੀ ਕਾਂਗਰਸ 22 ਦੇ ਵਿੱਚ, ਮਾੜੀ ਗੱਲ ਨਹੀਂ ਕਰਨ ਲੱਗਾ, ਲੇਕਿਨ ਫੈਕਟ ਦੱਸਣ ਲੱਗਾ, 6.25 ਕਰੋੜ ਰੁਪਏ ਆਇਆ ਸੀਗਾ, 6.25 ਕਰੋੜ। ਸਰ ਜੀ, ਜੇ 200-200 ਲੱਖ ਦਿੰਦਾ ਨਾ ਇੱਕ ਘਰ ਵਾਲੇ ਨੂੰ, ਤੇ ਘੱਟੋ ਘੱਟ 300 ਤੁਹਾਡੇ ਘਰ ਪੱਕੇ ਹੋਣੇ ਸੀਗੇ, ਜਿਹੜੇ ਕਿ ਕੱਚੇ ਨੇ, ਹੈ ਵੀ ਨਹੀਂ ਗੇ। ਲੇਕਿਨ ਉਹ ਇੱਧਰ ਵੰਡ, ਉੱਧਰ ਵੰਡ, 30,000 ਨੂੰ ਦੇ, 30,000 ਉਹਨੂੰ ਦੇ, ਐਂ ਕਰਕੇ ਆਪਣੇ ਚਹੇਤਿਆਂ ਨੂੰ, ਆਪਣੇ ਪੁੱਤਰਾਂ ਨੂੰ ਦੇ ਦਿੱਤੇ ਉਹ ਪੈਸੇ, ਸਾਰੇ ਉਜੜ ਗਏ ਪੈਸੇ। ਤੇ ਸਾਡੇ ਕੋਲ ਇੰਨੇ ਪੈਸੇ ਤੇ ਨਹੀਂ ਆ ਰਹੇ। ਅਸੀਂ ਤੇ ਕਹਿੰਦੇ ਨੇ ਸਾਡੇ ਡਿਵੈਲਪਮੈਂਟ ਦੇ ਪੈਸੇ ਆਏ ਆ, ਅਸੀਂ ਉੱਥੇ 60 ਲੱਖ ਤੇ ਪਹਿਲਾਂ ਰੱਖ ਲਏ ਆ, ਸੋਚਦੇ 1.5 ਲੱਖ ਦਈਏ ਘਰ ਨੂੰ, 1.5 ਲੱਖ ਨਾਲ ਛੱਤ ਪੈ ਜਾਏਗੀ, ਫਿਰ ਕਹਿੰਦੇ ਬਾਥਰੂਮ ਬਣ ਜਾਏਗਾ। ਸੋ ਇਹ ਅਸੀਂ ਕਰ ਰਹੇ ਹਾਂ ਕੋਸ਼ਿਸ਼, ਸਾਡੀ ਜੀ ਕੋਸ਼ਿਸ਼ ਹੈ ਕਿ ਜਿਹੜੇ ਬਿਲਕੁਲ ਹੀ ਜਿਹੜੇ ਡਾਊਨ ਤੋਂ ਡਾਊਨ ਨੇ ਨਾ, ਉਹਨਾਂ ਨੂੰ ਘੱਟੋ ਘੱਟ ਛੱਤ ਤੇ ਦੇ ਦਈਏ। ਸੋ ਇਹ ਸਾਡੇ ਉਪਰਾਲੇ ਹੈਗੇ ਜੀ। ਅਗਲੇ ਦਿਨਾਂ 'ਚ ਇੱਕ ਲਾਇਬ੍ਰੇਰੀ ਬਹੁਤ ਚੰਗੀ ਬਣੀ ਹੈ, ਇਹ ਬਣੀ ਗੁਰੂ ਰਾਮਦਾਸ ਪਾਰਕ ਹੈਗੀ ਆ, ਥੋੜਾ ਸੀਡਬਲਯੂ ਤੋਂ ਅੱਗੇ ਜਾਓ ਨਾ ਤਾਂ ਖੱਬੇ ਬੰਨੇ ਆਉਂਦੀ ਹੈ। ਗੁਰੂ ਰਾਮਦਾਸ ਪਾਰਕ ਵਿੱਚ ਲਾਇਬ੍ਰੇਰੀ ਬਣੀ ਹੈ, ਜਿਹਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨੂੰ ਘੱਟੋ ਘੱਟ 12 ਘੰਟੇ ਖੁੱਲ੍ਹੀ ਰੱਖੀਏ। ਜੇ ਸਵੇਰੇ 10 ਵਜੇ ਖੁੱਲ੍ਹੇ ਤਾਂ ਰਾਤ ਨੂੰ 10 ਵਜੇ ਤੱਕ ਉਹਨੂੰ ਅਸੀਂ ਚਾਲੂ ਰੱਖੀਏ। ਇਹ ਸਾਡੀ ਕੋਸ਼ਿਸ਼ ਹੋਏਗੀ। ਬੱਚੇ ਪੜ੍ਹਨ ਜਾ ਕੇ, ਬਜ਼ੁਰਗ ਜਿਹੜੇ ਨੇ ਉਹ ਲੇਟ ਪਏ ਜਾਣ ਤੇ ਬੱਚੇ ਸ਼ਾਮ ਨੂੰ ਬਹਿ ਕੇ ਆਪਣਾ ਪੜ੍ਹ ਕੇ 2, 4, 5 ਘੰਟੇ ਆਪਣਾ ਕੰਮ ਕੁਮ ਕਰਕੇ, ਆਪਣਾ ਸਾਰਾ ਕਰਕੇ ਤੇ ਫਿਰ ਆਪਣੇ ਘਰਾਂ ਨੂੰ ਆ ਜਾਣ। ਸਹੂਲਤਾਂ ਤਾਂ ਚੰਗੀ ਹੈਗੀ ਜਗ੍ਹਾ ਤੇ। ਸੋ ਸਾਡਾ ਉਪਰਾਲੇ ਹੈਗੇ ਸਾਡੇ ਜੀ। ਬਾਕੀ ਸਾਡਾ ਥੋੜ੍ਹਾ ਜਿਹਾ ਤੁਹਾਨੂੰ ਇਤਬਾਰ ਸਾਡੇ ਤੇ ਕਰਨਾ ਪਏਗਾ। ਇੰਨਾ ਕੀਤਾ ਜੇ 1.5 ਸਾਲ ਹੋ ਗਿਆ, ਸਾਰੀਆਂ ਸਰਕਾਰਾਂ 1.5 ਸਾਲ ਬਹੁਤ ਡਿਵੈਲਪਮੈਂਟ ਕਰਦੀਆਂ ਨੇ। ਸੋ ਮੈਨੂੰ ਆਸ ਹੈ ਕਿ ਸਾਨੂੰ ਵੀ ਫੰਡ ਅਗਲੇ ਸਾਲ 'ਚ ਮਿਲ ਜਾਣ, ਕਾਫੀ ਜ਼ਿਆਦਾ ਮਿਲ ਜਾਣ, ਔਰ ਤੁਹਾਡੇ ਕੋਈ ਵੀ ਇਹੋ ਜਿਹੀ ਇੱਛਾ ਨਹੀਂ ਜਿਹੜੀ ਪੂਰੀ ਨਹੀਂ ਹੋਏਗੀ। ਤੁਹਾਡਾ ਸੀਵਰ ਸਾਫ਼ ਹੋਣਗੇ, ਪਾਣੀ ਨਹਿਰ ਦਾ ਆ ਗਿਆ ਹੋਏਗਾ। ਤੁਹਾਨੂੰ ਦੇਖੋ ਨਾ, ਲਾਈਟ ਤੁਹਾਨੂੰ ਫ੍ਰੀ ਮਿਲ ਰਹੀ ਹੈ। ਅਸੀਂ ਘੱਟੋ ਘੱਟ 20 ਟਰਾਂਸਫਾਰਮਰ ਲਾਏ ਨੇ ਅੱਗੇ ਪਿਛਲੇ 3 ਮਹੀਨੇ 'ਚ, 20 ਟਰਾਂਸਫਾਰਮਰ ਲਾਏ ਨੇ, ਥੋੜ੍ਹੇ ਨਹੀਂ ਹੁੰਦੇ। ਅੱਗੇ ਤਰਲੇ ਲਾ ਲਾ ਮਰ ਜਾਂਦਾ ਸੀ ਟਰਾਂਸਫਾਰਮਰ। ਤੇ ਤੁਸੀਂ ਸਾਨੂੰ ਕਿੱਥੇ ਲੱਗਣ ਦੀ ਲੋੜ ਹੈ, ਦੁਬਾਰਾ ਦੱਸੋ, ਆਪਣੇ ਕੌਂਸਲਰ ਸਾਹਿਬ ਨੂੰ ਮਿਲੋ, ਉਹਨਾਂ ਨੂੰ ਦੱਸੋ ਵੀ ਇੱਥੇ ਆ ਬੱਤੀ ਘੱਟ ਹੈ, ਵੱਧ ਹੈ। ਦੂਜੀ ਗੱਲ ਤੁਹਾਡੀ ਤੇ ਦੇਖੋ, ਸਾਡੀ ਜ਼ਿੰਮੇਵਾਰੀਆਂ ਖਤਮ ਨਹੀਂ ਹੁੰਦੀਆਂ। ਟਰਾਂਸਫਾਰਮਰ ਨਵਾਂ ਲੱਗ ਗਿਆ, ਲੋਡ ਉਹੀ ਹੈ। ਜਿਹਦਾ 1 ਕਿਲੋ ਵਾਟ ਦਾ ਲੋਡ ਹੈ, 2 ਦਾ ਕਰਾਓ ਨਾ, ਉਹ 2 ਵਾਲੇ 4 ਦਾ ਕਰਾਓ, ਥੋੜ੍ਹੇ ਜਿਹਾ ਕਰਾਓ, ਜਸਟੀਫਿਕੇਸ਼ਨ ਮਿਲੇ ਵੀ ਨਵਾਂ ਲਾ ਰਹੇ, ਕਿਉਂ ਲਾ ਰਹੇ ਆ, ਕਿਉਂਕਿ ਲੋਡ ਵੱਧ ਗਿਆ। ਸੋ ਇਹ ਜਿਹੜੇ ਸਾਡੇ ਕੰਮ ਕਰਨ ਵਾਲੇ, ਤੁਸੀਂ ਵੀ ਕਰੋ। ਜਦੋਂ ਸੀਵਰ ਸਾਫ਼ ਕਰਦੇ, ਚਾਦਰ ਨਿਕਲਦੀ, ਖੇਸ ਨਿਕਲਦੇ ਆ, ਜੁੱਤੀਆਂ ਨਿਕਲਦੀਆਂ, ਨੈਪਕਿਨ ਨਿਕਲਦੇ ਆ ਬੱਚਿਆਂ ਦੇ, ਗੱਲ ਥੋੜ੍ਹੀ ਕੋਈ ਹੈਗੀ ਹੈ। ਸੀਵਰ ਇਸ ਕੰਮ ਲਈ ਥੋੜ੍ਹੀ ਹੁੰਦਾ। ਸੋ ਇਸ ਕਰਕੇ ਰੱਬ ਦੇ ਵਾਸਤੇ ਸੀਵਰ 'ਚ ਕੋਈ ਸਮਾਨ ਨਾ ਸੁੱਟਿਆ ਕਰੋ। ਜੇ ਕੋਈ ਕਨੈਕਸ਼ਨ ਜੋੜਦਾ ਹੈ, ਅੱਵਲ ਤੇ ਜਾਇਜ਼ ਜੋੜਾਓ। ਜੇ ਨਜਾਇਜ਼ ਜੋੜਨਾ, ਘੱਟੋ ਘੱਟ ਜਿਹੜਾ ਇੱਟਾਂ ਸੁੱਟੀਆਂ ਜੇ ਸੀਵਰ 'ਚ, ਚੇਂਬਰ 'ਚ, ਉਹ ਤੇ ਕੱਢ ਲਓ ਬਾਹਰ, ਉਹ ਵੀ ਨਹੀਂ ਕੱਢਦੇ। ਸੋ ਅਸੀਂ ਕੁੱਤੇ ਨੂੰ ਦੁੱਧ ਪਾਈ ਜਾਂਦੇ ਹਾਂ, ਅਸੀਂ ਰੋਟੀ ਦੱਬ ਕੇ ਪਾਉਂਦੇ, ਫਿਰ ਕਹਿੰਦੇ ਜੀ ਕੁੱਤੇ ਨੂੰ ਪ੍ਰੋਬਲਮ ਹੈ ਸਾਨੂੰ। ਇਹ ਨਹੀਂ ਕਹਿੰਦਾ ਨਾ ਪਾਓ, ਅੱਗੇ ਪਾਉਂਦੇ ਸੀ, ਅਸੀਂ ਨਿੱਕੇ ਹੁੰਦੇ ਨਹੀਂ ਸੀ ਪਾਉਂਦੇ? ਰੋਟੀਆਂ ਬਣੀਆਂ ਘਰ, ਦੋ ਬਚ ਜਾਣੀਆਂ, ਉਹ ਪਾ ਦੇਣੀਆਂ ਜਾ ਕੇ, ਇਹ ਹੁੰਦਾ ਸੀ। ਨਹੀਂ, ਰੋਟੀ ਫੁਲਕੀ ਪਾਈ ਦੀ, ਹੁਣ ਤੇ ਖਾ ਦੁੱਧ ਲੈ ਕੇ ਬਾਜ਼ਾਰੋਂ ਲੈ ਕੇ ਪਾਉਂਦੇ, ਹੁਣ ਬੰਦੇ ਨੂੰ ਨਾ ਪਾਉਂਦੇ। ਸੋ ਇਹ ਕਰਕੇ ਜਿਹੜੇ ਬੰਦੇ ਤੁਰ ਪਏ ਅਸੀਂ ਨਾ, ਕੋਈ ਚੰਗਾ ਸਿਸਟਮ ਨਹੀਂ ਹੈਗਾ। ਜੋ ਦੁਨੀਆ ਜਾਗਰਤੀ ਵੱਲ ਜਾਣ ਡਈ ਹੈ, ਅਸੀਂ ਪਿਛਾਂਹ ਕਾਲੇ ਦੌਰ ਵੱਲ ਜਾਣ ਡਏ ਹਾਂ। ਸੋ ਮੇਰੀਆਂ ਬੇਨਤੀਆਂ ਤੁਹਾਡੇ ਅੱਗੇ ਸਾਰੀਆਂ ਸੀਗੀਆਂ, ਜੇ ਕੋਈ ਤੁਹਾਨੂੰ ਅਕਸ਼ਰ ਚੰਗਾ ਨਾ ਲੱਗਾ ਹੋਵੇ, ਮਾਫ ਕਰਨਾ ਮੈਨੂੰ। ਮੈਂ ਤਾਂ ਸੱਚੇ ਦਿਲ ਨਾਲ ਗੱਲ ਕਰਦਾ ਤੇ ਕਰਾਂ। ਸੋ ਇਹਨਾਂ ਸ਼ਬਦਾਂ ਨਾਲ ਹੀ ਨਸ਼ੇ ਨੂੰ ਆਪਾਂ ਹੱਥ ਪਾਈਏ, ਤਕੜੇ ਹੋ ਕੇ ਪਾਈਏ, ਸਹਿਯੋਗ ਦਿਓ ਸਾਡੇ ਨਾਲ। ਸਰਕਾਰ ਪੂਰੀ ਦ੍ਰਿੜ ਨਿਸ਼ਚੈ ਨਾਲ ਆਈ ਹੈ, ਤਾਂ ਹੀ ਐਸਐਚਓ ਸਾਹਿਬ ਇੱਥੇ ਨੇ, ਕਾਰਪੋਰੇਸ਼ਨ ਵੱਲੋਂ ਵੀ ਸਾਡਾ ਸੰਜੀਵ ਜੀ ਇੱਥੇ ਨੇ। ਸਾਡਾ ਮਕਸਦ ਇਹ ਦਿਖਾਉਣ ਦਾ ਕਿ ਸਾਰੇ ਇਕੱਠੇ ਹਾਂ ਇਸ ਰੂਮ 'ਚ। ਤੁਸੀਂ ਸਾਰੇ ਤਾਂ ਹੀ ਬੈਠੇ ਹੋ, ਸਾਡੇ ਕਾਉਂਸਲਰ ਸਾਹਿਬਾਨ ਇੱਥੇ ਬੈਠੇ ਨੇ। ਸੋ ਅਸੀਂ ਡਿਸਾਈਡ ਕੀਤਾ ਕਿ ਅਸੀਂ ਇਹ ਜਿਹੜੇ ਸਾਨੂੰ ਕੋਹੜ ਟੱਕਰਿਆ, ਅਸੀਂ ਇਹਨੂੰ ਹਟਾਉਣਾ ਹੀ ਹਟਾਉਣਾ। ਤੁਹਾਡੇ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।